ਜਿਹੜਾ ਪਤੀ ਆਪਣੀ ਪਤਨੀ ਦੇ ਚੁੰਨੀ ਦੇ ਪੱਲੇ ਨਾਲ ਆਹ ਚੀਜ਼ ਬੰਨ੍ਹ ਦਿੰਦਾ, ਉਸ ਘਰ ਵਿੱਚ ਕਦੀ ਲੜਾਈ ਨਹੀਂ ਹੁੰਦੀ। ਤੁਸੀਂ ਵੇਖਿਆ ਹੋਊਗਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਬਹੁਤ ਪਿਆਰ ਹੁੰਦਾ, ਬਹੁਤ ਸਤਿਕਾਰ ਹੁੰਦਾ, ਪਤੀ ਪਤਨੀ ਦੀ ਜ਼ਿੰਦਗੀ ਇੰਨੀ ਮਜ਼ੇ ਵਾਲੀ ਹੁੰਦੀ ਆ ਕਿ ਉੱਥੇ ਰਹਿਣ ਨੂੰ ਜੀ ਕਰਦਾ। ਕੋਈ ਰਿਸ਼ਤੇਦਾਰ ਵੀ ਆ ਜਾਏ, ਕੋਈ ਭੈਣ ਭਰਾ ਵੀ ਆ ਜਾਏ ਤੇ ਉਹਨੂੰ ਵੀ ਚੰਗਾ ਲੱਗਦਾ, ਕਿੰਨਾ ਵਧੀਆ ਜ਼ਿੰਦਗੀ ਬਸਰ ਕਰ ਰਹੇ ਨੇ। ਪਰ ਕੁਝ ਕੁ ਥਾਵਾਂ ਦੇ ਉੱਪਰ ਤੁਹਾਨੂੰ ਵੇਖਣ ਨੂੰ ਮਿਲੇਗਾ ਕਿ ਕਈਆਂ ਘਰਾਂ 'ਚ ਹਰ ਵੇਲੇ ਲੜਾਈ ਝਗੜਾ ਰਹਿੰਦਾ, ਭਾਵੇਂ ਉਹਨਾਂ ਦੇ ਘਰ 'ਚ ਪੈਸੇ ਵੀ ਖੂਬ ਹੋਣ, ਰੱਬ ਨੇ ਸੁੱਖ ਵੀ ਖੂਬ ਦਿੱਤਾ ਹੋਵੇ, ਲੇਕਿਨ ਫਿਰ ਵੀ ਝਗੜਾ ਰਹਿੰਦਾ। ਉਹ ਕਿਹੜੀ ਗੱਲ ਆ ਜਾਂ ਉਹ ਕਿਹੜੀ ਚੀਜ਼ ਹੈ ਜਿਹੜੀ ਪਤੀ ਨੂੰ ਆਪਣੀ ਪਤਨੀ ਦੇ ਚੁੰਨੀ ਦੇ ਪੱਲੇ ਨਾਲ ਬੰਨ੍ਹ ਦੇਣੀ ਚਾਹੀਦੀ ਹੈ? ਤੁਸੀਂ ਵੇਖਿਆ ਨਾ, ਜਦੋਂ ਮਨੁੱਖ ਦੀ ਸ਼ਾਦੀ ਹੁੰਦੀ ਆ, ਜਦੋਂ ਔਰਤ ਦਾ ਵਿਆਹ ਕੀਤਾ ਜਾਂਦਾ ਤਾਂ ਬਹੁਤ ਸਾਰੀਆਂ ਔਰਤਾਂ ਨੂੰ ਇਹ ਕਿਹਾ ਜਾਂਦਾ ਹੈ ਵੀ ਬਚਪਨ ਤੋਂ ਹੀ ਕਿ ਤੂੰ ਬੇਗਾਨਾ ਧਿਆਨ ਧਨ ਵਾ, ਯਾਨੀ ਕਿ ਤੂੰ ਦੂਜੇ ਘਰ ਚਲੇ ਜਾਣਾ। ਧਨ ਤੋਂ ਭਾਵ ਬੇਗਾਨਾ, ਬੇਗਾਨੇ ਤੋਂ ਭਾਵ ਕਿ ਤੂੰ ਉਸ ਘਰ ਜਾਣਾ ਜਿੱਥੇ ਤੇਰੇ ਕੋਈ ਆਪਣੇ ਨਹੀਂ। ਤੇ ਬਹੁਤ ਸਾਰੀਆਂ ਔਰਤਾਂ ਦੇ ਦਿਮਾਗ 'ਚ ਕਈ ਵਾਰ ਇਹ ਗੱਲ ਬਣ ਬੈਠ ਜਾਂਦੀ ਆ ਕਿ ਇਹ ਕਿਹੜਾ ਮੇਰਾ ਘਰ ਆ। ਅਕਸਰ ਬਹੁਤ ਸਾਰੀਆਂ ਔਰਤਾਂ ਜਦੋਂ ਲੜਦੀਆਂ ਨੇ ਸ਼ੁਰੂਆਤੀ ਜੀਵਨ ਦੇ ਵਿੱਚ, ਉਹ ਕਹਿਣਗੀਆਂ ਮੈਂ ਘਰ ਛੱਡ ਕੇ ਚਲੇ ਜਾਣਾ, ਮੈਂ ਬੱਚੇ ਛੱਡ ਕੇ ਚਲੇ ਜਾਣਾ, ਤੁਹਾਡਾ ਘਰ ਆ, ਤੁਸੀਂ ਸਾਂਭ ਲਓ। ਇਹ ਗੱਲਾਂ ਜਦੋਂ ਕੋਈ ਔਰਤ ਕਵੇ ਨਾ, ਤੇ ਪਤੀ ਨੂੰ ਖਾਸ ਕਰਕੇ ਗੱਲ ਦਾ ਖਿਆਲ ਰੱਖਣਾ ਚਾਹੀਦਾ, ਉਹਨੂੰ ਆਪਣੀ ਜੀਵਨ ਸਾਥਣ ਦੇ ਦਿਮਾਗ ਦੇ ਵਿੱਚੋਂ ਇਹ ਗੱਲ ਨੂੰ ਬਾਹਰ ਕੱਢ ਦੇਣਾ ਚਾਹੀਦਾ, ਉਹਨੂੰ ਸਮਝਾ ਦੇਣਾ ਚਾਹੀਦਾ, ਕਹਿ ਦੇਣਾ ਚਾਹੀਦਾ ਕਿ ਇਹ ਘਰ ਤੇਰੇ ਨਾਲ ਹੀ ਹੈ, ਮੇਰਾ ਇਕੱਲੇ ਦਾ ਘਰ ਨਹੀਂ, ਇਹ ਘਰ ਤੇਰਾ ਵੀ ਓਨਾ ਜਿੰਨਾ ਮੇਰਾ। ਜਿਸ ਦਿਨ ਔਰਤ ਦੇ ਦਿਮਾਗ 'ਚ ਗੱਲ ਬਹਿ ਜਾਵੇ ਜਾਂ ਔਰਤ ਦਾਅਵਾ ਕਰਨ ਲੱਗ ਪਏ ਵੀ ਇਹ ਘਰ ਮੇਰਾ ਵੀ ਓਨਾ ਹੀ ਆ ਜਿੰਨਾ ਤੁਹਾਡਾ, ਫਿਰ ਜ਼ਿੰਦਗੀ ਦੇ ਵਿੱਚ ਇੰਨਾ ਮਜ਼ਾ ਆਉਂਦਾ, ਇੰਨਾ ਸਕੂਨ ਆਉਂਦਾ, ਫਿਰ ਬਹੁਤ ਸਾਰੀਆਂ ਲੜਾਈਆਂ, ਬਹੁਤ ਸਾਰੇ ਝਗੜੇ ਆਪਣੇ ਆਪ ਖਤਮ ਹੋ ਜਾਂਦੇ ਨੇ। ਕਿਉਂਕਿ ਸਾਡੇ ਸਮਾਜ ਦੇ ਵਿੱਚ ਔਰਤ ਨੂੰ ਇਵੇਂ ਪੇਸ਼ ਕੀਤਾ ਗਿਆ ਹੈ ਕਿ ਜਿਵੇਂ ਔਰਤ ਵਾਧੂ ਹੁੰਦੀ, ਉਹਦੇ ਹੱਕ ਨਹੀਂ ਹੁੰਦੇ। ਕਈ ਵਾਰਾਂ ਕਈ ਪਰਿਵਾਰ ਦੇ ਵਿੱਚ ਔਰਤਾਂ ਉਸ ਗੱਲ ਦਾ ਸ਼ਿਕਾਰ ਹੋ ਜਾਂਦੀਆਂ ਨੇ ਮਾਨਸਿਕ ਤੌਰ 'ਤੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਔਰਤ ਤੋਂ ਬਿਨਾਂ ਘਰ ਨਹੀਂ ਹੁੰਦਾ, ਔਰਤ ਆ ਤਾਂ ਘਰ ਆ। ਬੇਸ਼ੱਕ ਘਰ ਵਿੱਚ ਸਭ ਕੁਛ ਹੋਵੇ, ਜਿਨ੍ਹਾਂ ਘਰਾਂ 'ਚ ਅੱਜ ਔਰਤਾਂ ਨਹੀਂ ਹੈਗੀਆਂ ਜਾਂ ਉਹਨਾਂ ਦੀ ਰੱਬ ਸੋਹਣੇ ਨੇ ਆਪਣੇ ਕੋਲ ਵਾਪਸ ਬੁਲਾ ਲਿਆ, ਉਸ ਪਰਿਵਾਰ ਨੂੰ ਪੁੱਛ ਕੇ ਵੇਖੋ ਔਰਤ ਤੋਂ ਬਿਨਾਂ ਕਿੰਨਾ ਘਰ ਅਧੂਰਾ ਆ। ਤੇ ਜਿਨ੍ਹਾਂ ਦੇ ਘਰ 'ਚ ਰੱਬ ਸੋਹਣੇ ਨੇ ਰੌਣਕਾਂ ਲਾਈਆਂ ਨੇ, ਮੈਂ ਸਮਝਦਾ ਔਰਤ ਨੂੰ ਕਦੀ ਤਾਨਾ ਵੀ ਨਹੀਂ ਮਾਰਨਾ ਚਾਹੀਦਾ, ਇਹ ਵੀ ਨਹੀਂ ਕਹਿਣਾ ਚਾਹੀਦਾ ਜਾ ਆਪਣੇ ਪੇਕੇ ਘਰ ਚੱਲ ਜਾ। ਉਹਨੂੰ ਕਦੀ ਇਹ ਗੱਲ ਨਹੀਂ ਕਹਿਣੀ ਚਾਹੀਦੀ। ਉਹਨੂੰ ਹਮੇਸ਼ਾ ਕਹਿਣਾ ਚਾਹੀਦਾ ਵੀ ਇਹ ਘਰ ਤੇਰਾ ਵੀ ਓਨਾ ਹੀ ਆ। ਜੇ ਪਤੀ ਪਤਨੀ ਦੀ ਲੜਾਈ ਹੋ ਜੇ ਨਾ, ਝਗੜਾ ਹੋ ਜੇ, ਕਿੰਤੂ ਪਰੰਤੂ ਹੁੰਦਾ ਹੀ ਰਹਿੰਦਾ, ਤਾਂ ਹਮੇਸ਼ਾ ਇਹ ਗੱਲ ਹੀ ਕਹਿਣੀ ਚਾਹੀਦੀ ਪਤੀ ਨੂੰ ਕਿ ਇਹ ਵੇਖ, ਤੂੰ ਛੱਡ ਕੇ ਨਾ ਜਾਈਂ, ਇਹ ਘਰ ਤੇਰਾ ਵੀ ਓਨਾ ਜਿੰਨਾ ਮੇਰਾ ਆ, ਤੇ ਸ਼ਾਇਦ ਬਹੁਤ ਸਾਰੀਆਂ ਲੜਾਈਆਂ ਮੁੱਕ ਜਾਣ। ਮੈਂ ਸਮਝਦਾ ਕਿ ਔਰਤ ਨੂੰ ਆਪਣਾ ਇਹ ਹੱਕ ਬੜੇ ਧੜੱਲੇ ਨਾਲ ਰੱਖਣਾ ਚਾਹੀਦਾ, ਕਿਉਂਕਿ ਔਰਤ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਤੇਰੇ ਤੋਂ ਬਿਨਾਂ ਘਰ ਵਸ ਨਹੀਂ ਸਕਦਾ। ਹਾਂ, ਇੱਕ ਦੂਜੇ ਦਾ ਮਾਣ ਕਰੀਏ, ਸਤਿਕਾਰ ਕਰੀਏ, ਇੱਕ ਦੂਜੇ ਦੀ ਭਾਵਨਾ ਦੀ ਇੱਜ਼ਤ ਕਰੀਏ। ਰਿਸ਼ਤਿਆਂ ਦੇ ਵਿੱਚ ਕਿੰਤੂ ਪਰੰਤੂ ਥੋੜ੍ਹਾ ਬਹੁਤਾ ਆਉਣਾ ਹੀ ਆਉਣਾ ਹੁੰਦਾ ਤੇ ਗੁੱਸੇ ਵੀ ਹੁੰਦੇ ਨੇ ਤੇ ਮੰਨ ਵੀ ਜਾਣਾ ਚਾਹੀਦਾ। ਮੈਂ ਸਮਝਦਾ ਮੇਰੇ ਭੈਣ ਭਰਾ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ ਤਾਂ ਕਿ ਉਹਨਾਂ ਦੀ ਜ਼ਿੰਦਗੀ ਹੋਰ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।